ਜੰਤਰ ਮੈਂ ਨ ਆਵੈ ਸੋ ਅਜੰਤਰ ਕਹਿ ਕੇ ਜਾਪੀਅਤ, ਧਿਆਨ ਮੈਂ ਨ ਆਵੈ ਤਾ ਕੋ ਧਿਆਨ ਕੀਜੈ ਧਿਆਈਐ। ਕਬਿਤ ਤ ਪ੍ਰਸਾਦ। ਛੱਤਰ ਧਾਰੀ ਛਤਰੀ ਪਤ, ਛੈਲ ਰੂਪ ਛਿਤ ਨਾਥ, ਛਾਉਣੀ ਕਰ ਛਾਇਆ ਬਰ, ਛਤਰੀ ਪਤ ਗਾਈਐ। ਬਿਸਵਨਾਥ ਬਿਸਵੰ ਭਰ, ਵੇਦਨਾਥ ਬਾਲਾਕਾਰ, ਬਾਜੀਗਰ ਬਾਨ ਧਾਰੀ, ਬੰਧਨ ਬਤਾਈਐ।
ਬੰਧ ਨਾ ਬਤਾਈਐ। ਵਿਸ਼ਵਨਾਥ
ਵਿਸ਼ਵਨਾਥ ਬਿਸਵੰ ਭਰ, ਵੇਦਨਾਥ ਬਾਲਾਕਾਰ।
ਉਹ ਕਹਿੰਦੇ ਵੀ ਪੁਰਾਣੀਆਂ ਪੋਥੀਆਂ ਵਿਸ਼ਵਨਾਥ ਨਹੀਂ ਹੈ, ਵਿਸ਼ਵਨਾਥ ਹੈ। ਆ ਬੱਬੇ ਨੂੰ ਸਿਆਰੀ, ਸੱਸੇ ਨੂੰ ਔਂਕੜ। ਵਿਸ਼ਵਨਾਥ ਵਿਸ਼ਵੰ ਭਰ, ਵੇਦਨਾਥ ਬਾਲਾਕਾਰ, ਬਾਜੀਗਰ ਬਾਨ ਧਾਰੀ, ਬੰਧ ਨਾ ਬਤਾਈਐ।
ਨਿਉਲੀ ਕਰਮ ਦੂਧਾ ਧਾਰੀ, ਵਿਦਿਆ ਧਰ ਬ੍ਰਹਮਚਾਰੀ, ਧਿਆਨ ਕੋ ਲਗਾਵੈ ਨੈਕ, ਧਿਆਨ ਹੂੰ ਨ ਪਾਈਐ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜ ਔਰ ਦੂਜਾ ਕੌਣ ਧਿਆਈਐ। ਕਬਿਤ ਤ ਪ੍ਰਸਾਦ। ਜੁੱਧ ਕੇ ਜਤਈਆ, ਰੰਗ ਭੂਮ ਕੇ ਭਵਈਆ, ਭਾਰ ਭੂਮ ਕੇ ਮਿਟਈਆ, ਨਾਥ ਤੀਨ ਲੋਕ ਗਾਈਐ। ਕਾਹੂ ਕੇ ਤਨਈਆ ਹੈ ਨ ਮਈਆ ਜਾ ਕੇ ਭਈਆ ਕੋ, ਛੌਨੀ ਹੂੰ ਕੇ ਛਈਆ, ਛੋੜ ਕਾਸਿਉ ਪ੍ਰੀਤ ਲਾਈਐ। ਸਾਧਨਾ ਸਧਈਆ, ਧੂਲ ਧਾਨੀ ਕੇ ਤੁਝਈਆ, ਧੂਮ ਧਾਰ ਕੇ ਧਰਈਆ, ਧਿਆਨ ਤਾ ਕੋ ਸਦਾ ਲਾਈਐ। ਆਓ ਕੇ ਬਢਈਆ, ਏਕ ਨਾਮ ਕੇ ਜਪਈਆ, ਔਰ ਕਾਮ ਕੇ ਕਰਈਆ, ਛੋੜ ਔਰ ਕੌਣ ਧਿਆਈਐ। ਕਬਿਤ ਤ ਪ੍ਰਸਾਦ। ਕਾਮ ਕੋ ਕੁਨਿੰਦਾ, ਖੈਰ ਖੂਬੀ ਕੋ ਦਹਿੰਦਾ, ਗਜ ਗਾਜੀ ਕੋ ਗਜਿੰਦਾ, ਸੋ ਕੁਨਿੰਦਾ ਕੈ ਬਤਾਈਐ। ਚਾਮ ਕੇ ਚਲਿੰਦਾ, ਘਾਉ ਘਾਮ ਤੇ ਬਚਿੰਦਾ, ਛੱਤਰ ਛੈਨੀ ਕੇ ਛਲਿੰਦਾ।
ਛੌਨੀ।
ਛੌਨੀ।
ਹਾਂ।
ਇੱਥੇ ਛੈਨੀ।
ਛੌਨੀ ਕਰ ਲਿਓ ਵੀ, ਕਨੌੜਾ ਹੈ ਇਹ।
ਊੜਾ ਵਿੱਚ ਪਾ ਦੇਣਾ ਜੀ, ਕਿ ਛੈ?
ਚੱਚੇ ਨੂੰ ਕਨੌੜਾ ਵੀ, ਊੜਾ।
ਅੱਛਾ। ਛੱਤਰ ਛਾਉਣੀ ਕੇ ਛਲਿੰਦਾ, ਸੋ ਦਹਿੰਦਾ ਕੈ ਮਨਾਈਐ। ਜਰ ਕੋ ਦਹਿੰਦਾ, ਜਾਨ ਮਾਨ ਕੋ ਜਨਿੰਦਾ, ਜੋਤ ਜੇਬ ਕੋ ਗਜਿੰਦਾ, ਜਾਨ ਮਾਨ ਜਾਨ ਗਾਈਐ। ਦੋਖ ਕੇ ਦਲਿੰਦਾ, ਦੀਨ ਦਾਨਸ਼ ਦੇਹਿੰਦਾ, ਦੋਖ ਦੁਰਜਨ ਦਲਿੰਦਾ, ਧਿਆਏ ਦੂਜੋ ਕੌਣ ਧਿਆਈਐ।
ਧਿਆਏ ਤੇ ਵਿਸਰਾਮ ਲਾ।
ਕਬਿਤ ਤ ਪ੍ਰਸਾਦ। ਸਾਲਸ ਸਹਿੰਦਾ, ਸਿੱਧ ਤਾਈ ਕੋ ਸਧਿੰਦਾ, ਅੰਗ ਅੰਗ ਮੈਂ ਅਵਿੰਦਾ, ਏਕ ਏਕੋ ਨਾਥ ਜਾਨੀਐ। ਕਾਲਖ ਕਟਿੰਦਾ, ਖੁਰਾਸਾਨ ਕੋ ਖੁਨਿੰਦਾ, ਗਰਭ ਗਾਫਲ ਗਲਿੰਦਾ, ਗੋਲ ਗੰਜਖ ਬਖਾਨੀਐ।
ਗਾਲਬ ਗਾਲਬ ਗਰਿੰਦਾ, ਜੀਤ ਤੇਜ ਕੇ ਦਹਿੰਦਾ, ਚਿੱਤਰ ਚਾਪ ਕੇ ਚਲਿੰਦਾ, ਛੋੜ ਔਰ ਕੌਣ ਆਨੀਐ। ਸਤ ਤਾ ਦਹਿੰਦਾ, ਸਤ ਤਾਈ ਕੋ ਸੁਖਿੰਦਾ, ਕਰਮ ਕਾਮ ਕੋ ਕੁਨਿੰਦਾ, ਛੋੜ ਦੂਜਾ ਕੌਣ ਮਾਨੀਐ। ਕਬਿਤ ਤ ਪ੍ਰਸਾਦ। ਜੋਤ ਕੋ ਜਗਿੰਦਾ, ਜੰਗ ਜਾਫਰੀ ਦੇਹੰਦਾ, ਮਿੱਤਰ ਮਾਰੀ ਕੇ ਮਲਿੰਦਾ, ਪੈ ਕੁਨਿੰਦਾ ਕੈ ਬਖਾਨੀਐ। ਪਾਲਕ ਪੁਨਿੰਦਾ, ਪਰਮ ਪਾਰਸੀ ਪ੍ਰਗਿੰਦਾ, ਰੰਗ ਰਾਗ ਕੇ ਸੁਨਿੰਦਾ, ਪੈ ਅਨੰਦਾ ਤੇਜ ਮਾਨੀਐ। ਜਾਪ ਕੇ ਜਪਿੰਦਾ, ਖੈਰ ਖੂਬੀ ਕੇ ਦਹਿੰਦਾ, ਖੂਨ ਮਾਫ ਕੇ ਕੁਨਿੰਦਾ, ਹੈ ਅਭਿਜ ਰੂਪ ਠਾਨੀਐ।